ਪਿੰਡ ਦੇ ਲੋਕਾਂ ਨੇ ਗਾਇਕ Ammy Virk, ਜਿਹੜੇ ਫਿਲਮੀ ਐਕਟਰ ਵੀ ਨੇ, ਉਹਨਾਂ ਦੇ ਪਿਤਾ ਜੀ ਨੂੰ ਸਰਬਸੰਮਤੀ ਨਾਲ ਜਿਹੜਾ ਹੈਗਾ ਪਿੰਡ ਦਾ Sarpanch ਚੁਣਿਆ।
ਜਦੋਂ ਪਿੰਡ ਨੇ ਮੈਨੂੰ ਇਹ ਸੇਵਾ ਬਖਸ਼ੀ, ਫਿਰ ਮੈਂ ਉਹਨੂੰ ਫੋਨ ਕੀਤਾ ਬਈ ਆਹ ਕੰਮ ਪਿੰਡ ਨੇ ਆਪਾਂ ਨੂੰ ਸੌਂਪਿਆ, ਤਾਂ ਉਹਨਾਂ ਨੇ ਪਿੰਡ ਦਾ ਧੰਨਵਾਦ ਕੀਤਾ। ਮੈਂ ਵੀ ਪਿੰਡ ਦਾ ਧੰਨਵਾਦ ਕਰਦਾ ਸਾਰੇ ਦਾ ਵੀ ਜਿਨ੍ਹਾਂ ਨੇ ਮੈਨੂੰ ਇਹ 5 ਸਾਲ ਦੀ ਸੇਵਾ ਦਿੱਤੀ ਹੈ। ਮੈਂ ਆਪਦੀ ਤਨਦੇਹੀ ਨਾਲ ਨਿਭਾਵਾਂਗਾ। ਅਸੀਂ ਤੇ ਵੇਖੋ ਜੀ ਮੁੱਢ ਤੋਂ ਲੈ ਕੇ ਖੇਤੀਬਾੜੀ ਕਰਦੇ ਆਏ ਆ, ਜੋ ਬਚਪਨ ਤੋਂ ਖੇਤੀ ਕਰਦੇ ਆ, ਹੁਣ ਵੀ ਕਰਦੇ ਆ।
ਜੀ।
ਖੇਤੀਬਾੜੀ ਦਾ ਕੰਮ ਕੀਤਾ ਸਾਡਾ, ਖੇਤੀਬਾੜੀ ਹੁਣ ਵੀ ਨਹੀਂ ਛੱਡਦੇ, ਨਾ ਮੈਨੂੰ ਬੇਟੇ ਛੱਡਣ ਦਿੰਦੇ ਨੇ।
ਜੀ।
ਉਹ ਕਹਿੰਦੇ ਵੀ ਖੇਤੀ ਕਰੋ।
ਜੀ।
ਖੇਤੀ ਕਰਦੇ ਆ, ਕਰਦੇ ਰਵਾਂਗੇ ਜਿੰਨਾ ਚਿਰ ਸਾਹ ਚੱਲਣਗੇ।
ਆਪਣੇ ਵੱਲੋਂ ਤੁਸੀਂ ਕੀ ਐਲਾਨ ਕੀਤਾ ਹੈ?
ਆਪਣੇ ਵੱਲੋਂ ਗੁਰੂ ਘਰ ਨੂੰ 1 ਲੱਖ ਰੁਪਏ ਦਾ ਐਲਾਨ ਕੀਤਾ, ਪੰਚਾਇਤ ਨੂੰ ਉਹਦੇ ਚ ਕੁਝ ਨਹੀਂ ਦੇਣਾ।
ਤੁਸੀਂ Rozana Spokesman ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਪੰਚਾਇਤੀ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਜਿੱਥੇ ਪੰਜਾਬ ਦੇ ਅੰਦਰ ਪਿਛਲੇ ਸਾਲਾਂ ਦੇ ਮੁਕਾਬਲੇ ਸਰਬਸੰਮਤੀਆਂ ਜ਼ਿਆਦਾ ਹੋ ਰਹੀਆਂ ਨੇ, ਉੱਥੇ ਹੀ ਪੰਜਾਬ ਦਾ ਸਭ ਤੋਂ ਵੱਡਾ ਬਲਾਕ ਨਾਭਾ ਬਲਾਕ ਪੰਜਾਬ ਦਾ ਸਭ ਤੋਂ ਵੱਡਾ ਬਲਾਕ ਹੈ, ਜਿੱਥੇ ਬੀਡੀਪੀਓ ਬਲਜੀਤ ਕੌਰ ਖਾਲਸਾ ਦੀ ਪਹਿਲ ਕਦਮੀ ਸਦਕਾ 30 ਦੇ ਕਰੀਬ ਸਰਬਸੰਮਤੀਆਂ ਹੋਈਆਂ ਨੇ, ਸਿਹਰਾ ਜਾਂਦਾ ਉਹਨਾਂ ਨੂੰ। ਉੱਥੇ ਹੀ ਵਿਧਾਨ ਸਭਾ ਹਲਕਾ ਦੇ ਨਾਭਾ ਦੇ ਅੰਦਰ ਜਿਨ੍ਹਾਂ ਨੇ Ammy Virk, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਅੰਦਰ ਆਪਣਾ ਨਾਮ ਕਮਾਇਆ ਹੈ, ਔਰ ਇਹ ਮਿਹਨਤਕਸ਼ ਪਰਿਵਾਰ ਹੈ, ਆਪਣੀ ਮਿਹਨਤ ਦੇ ਨਾਲ ਇੱਥੋਂ ਤੱਕ ਪਹੁੰਚੇ ਨੇ, ਆਪਣਾ ਨਾਮ ਕਮਾਇਆ ਹੈ, ਔਰ ਉਸ ਪਿੰਡ ਦੇ ਲੋਕਾਂ ਨੇ ਗਾਇਕ Ammy Virk, ਜਿਹੜੇ ਫਿਲਮੀ ਐਕਟਰ ਵੀ ਨੇ, ਉਹਨਾਂ ਦੇ ਪਿਤਾ ਜੀ ਨੂੰ ਸਰਬਸੰਮਤੀ ਨਾਲ ਜਿਹੜਾ ਹੈਗਾ ਪਿੰਡ ਦਾ Sarpanch ਚੁਣਿਆ ਹੈ। ਸੋ Ammy Virk ਦੇ ਫਾਦਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ Rozana Spokesman ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਭ ਤੋਂ ਪਹਿਲਾਂ ਇਹ ਦੱਸਿਓ ਵੀ ਜਿਹੜੀ ਇਹ ਸਰਬਸੰਮਤੀ ਹੋਈ ਹੈ Ammy Virk ਨਾਲ, ਤੁਹਾਡੇ ਬੇਟੇ ਨਾਲ, ਤੁਹਾਡੀ ਇਸ ਸੰਬੰਧੀ ਕਦੋਂ ਗੱਲ ਹੋਈ ਹੈ ਜੀ?
ਸਰਬਸੰਮਤੀ ਹੋਣ ਤੋਂ ਬਾਅਦ ਜਦੋਂ ਪਿੰਡ ਨੇ ਮੈਨੂੰ ਇਹ ਸੇਵਾ ਬਖਸ਼ੀ, ਫਿਰ ਮੈਂ ਉਹਨੂੰ ਫੋਨ ਕੀਤਾ ਬਈ ਆਹ ਕੰਮ ਪਿੰਡ ਨੇ ਆਪਾਂ ਨੂੰ ਸੌਂਪਿਆ, ਤਾਂ ਉਹਨਾਂ ਨੇ ਪਿੰਡ ਦਾ ਧੰਨਵਾਦ ਕੀਤਾ।
ਹਾਂਜੀ।
ਮੈਂ ਵੀ ਪਿੰਡ ਦਾ ਧੰਨਵਾਦ ਕਰਦਾ ਸਾਰੇ ਦਾ ਵੀ ਜਿਨ੍ਹਾਂ ਨੇ ਮੈਨੂੰ ਇਹ 5 ਸਾਲ ਦੀ ਸੇਵਾ ਦਿੱਤੀ ਹੈ। ਮੈਂ ਆਪਦੀ ਤਨਦੇਹੀ ਨਾਲ ਨਿਭਾਵਾਂਗਾ, ਉਸ ਮਾਲਕ ਦੀ ਆਗਿਆ ਦੇ ਵਿੱਚ ਰਹਿ ਕੇ ਕੰਮ ਕਰਾਂਗੇ, ਜੋ ਸਰਕਾਰਾਂ ਚਾਹਣਗੀਆਂ ਉਸ ਤਰ੍ਹਾਂ ਕਰਾਂਗੇ।
Ammy Virk ਤੁਹਾਡੇ ਬੇਟੇ ਤੋਂ ਜੇ ਆਪਾਂ ਕਹਿ ਲਈਏ ਮਿਹਨਤਕਸ਼ ਪਰਿਵਾਰ ਹੈ ਤੁਹਾਡਾ, ਬਹੁਤ ਮਿਹਨਤ ਕੀਤੀ ਹੈ, ਜਿੰਨਾ ਉਸਨੇ ਨਾਮਣਾ ਖੱਟਿਆ ਹੈ, ਕੀ ਲੱਗਦਾ ਉਹ ਘੱਟ ਸ਼ਬਦਾਂ 'ਚ ਕਿਵੇਂ ਪਰਿਭਾਸ਼ਿਤ ਕਰੋਗੇ ਜਿਹੜਾ Ammy Virk ਨੇ ਸੇਵਾ ਕੀਤੀ ਹੈ, ਜਿਸ ਢੰਗ ਨਾਲ ਉਹਨਾਂ ਨੇ ਜਿਹੜਾ ਹੈਗਾ ਨਾਮ ਕਮਾਇਆ, ਪਿੰਡ ਦਾ ਨਾਮ ਰੌਸ਼ਨ ਕੀਤਾ, ਪੰਜਾਬ ਦਾ, ਦੇਸ਼ ਦੇ ਅੰਦਰ?
ਦੇਖੋ, Ammy Virk ਨੂੰ ਤੇ ਸਿਰਫ ਗੋਡ ਗਿਫਟ ਹੈਗਾ
ਜੀ।
ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਮਾਲਕ ਦੀ ਮਿਹਰ ਕਹਿ ਦਿੰਦੇ ਆ, ਉਹ ਹੋਈ ਹੈ।
ਜੀ। ਜੀ।
ਇੰਨੀ ਮਿਹਨਤ ਤੇ ਬਾਅਦ ਦੇ ਵਿੱਚ ਹੋਈ ਹੈ, ਪਹਿਲਾਂ ਜੋ ਉਹਨਾਂ ਦਾ ਨਾਮ ਬਣਿਆ ਉਹ ਗੋਡ ਗਿਫਟ ਦੇ ਹਿਸਾਬ ਨਾਲ ਬਣਿਆ।
ਜੀ।
ਥੋੜੀ ਜਿਹੀ ਮਿਹਨਤ ਦੇ ਨਾਲ ਉਹਨਾਂ ਦਾ ਨਾਮ ਬਣਿਆ।
ਜ਼ਿਆਦਾ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਇਸ ਪਾਸੇ ਹੈ ਨਹੀਂ ਸੀ, ਕੋਈ ਸਾਡਾ ਕਲਾਕਾਰ ਨਹੀਂ, ਕੋਈ ਸਿੰਗਰ ਨਹੀਂ, ਕੋਈ ਉਹਨਾਂ ਨੇ ਕਿਤੇ ਵਾਜਾ ਵਜਾ ਕੇ ਨਹੀਂ ਸਿੱਖਿਆ।
ਜੀ।
ਜੋ ਵੀ ਕੀਤਾ ਉਹ ਮਾਲਕ ਨੇ ਕਰਵਾਇਆ ਤੇ ਮੇਰੇ ਸਾਥੀਆਂ ਨੇ, ਉਹਦੇ ਸਾਥੀਆਂ ਨੇ ਜੋ ਕਰਵਾਇਆ ਉਸ ਪ੍ਰਮਾਤਮਾ ਨੇ ਕਰਵਾਇਆ।
ਤੁਸੀਂ ਜ਼ਿੰਦਗੀ 'ਚ ਕਿੰਨਾ ਸੰਘਰਸ਼ ਕੀਤਾ?
ਅਸੀਂ ਤੇ ਵੇਖੋ ਜੀ ਮੁੱਢ ਤੋਂ ਲੈ ਕੇ ਖੇਤੀਬਾੜੀ ਕਰਦੇ ਆਏ ਹਾਂ, ਜੋ ਬਚਪਨ ਤੋਂ ਖੇਤੀ ਕਰਦੇ ਹਾਂ ਹੁਣ ਵੀ ਕਰਦੇ ਹਾਂ।
ਜੀ।
ਖੇਤੀਬਾੜੀ ਦਾ ਕੰਮ ਕੀਤਾ ਸਾਡਾ, ਖੇਤੀਬਾੜੀ ਹੁਣ ਵੀ ਨਹੀਂ ਛੱਡਦੇ, ਨਾ ਮੈਨੂੰ ਬੇਟੇ ਛੱਡਣ ਦਿੰਦੇ ਨੇ।
ਜੀ।
ਉਹ ਕਹਿੰਦੇ ਵੀ ਖੇਤੀ ਕਰੋ।
ਜੀ।
ਖੇਤੀ ਕਰਦੇ ਹਾਂ, ਕਰਦੇ ਰਵਾਂਗੇ ਜਿੰਨਾ ਚਿਰ ਸਾਹ ਚੱਲਣਗੇ।
ਬੀਡੀਪੀਓ ਆਫਿਸ ਨਾਭਾ ਬਲਜੀਤ ਕੌਰ ਖਾਲਸਾ ਨੇ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਿਆ?
ਬਹੁਤ ਸਾਰਾ ਸਹਿਯੋਗ ਮਿਲਿਆ। ਬੀਡੀਪੀਓ ਨਾਭਾ ਨੇ ਤਾਂ ਸਾਨੂੰ ਆਪਣੇ ਭੈਣ ਭਰਾਵਾਂ ਵਾਂਗੂ ਜਾਂ ਕਿ ਆਪਦੇ ਹੀ ਅੰਕਲ ਚਾਚੇ ਤਾਏ ਸਮਝ ਕੇ ਜਿਵੇਂ ਆਪਾਂ ਸੱਕਿਆਂ ਨਾਲ ਕਰਦੇ ਹਾਂ, ਉਦੋਂ ਵੱਧ ਕੇ ਸਾਨੂੰ ਪ੍ਰੇਮ ਦਿੱਤਾ।
ਤੇ ਐਮਐਲਏ ਨਾਭਾ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਐਮਐਲਏ ਸਾਹਿਬ ਵੀ ਸਾਡੇ ਨਾਲ ਨੇ, ਹਰ ਵੇਲੇ ਮਿਲਦੇ ਗਿਲਦੇ ਰਹਿੰਦੇ ਆ। ਪਹਿਲਾਂ ਵੀ ਆਉਂਦੇ ਜਾਂਦੇ ਆ, ਹੁਣ ਵੀ ਆਵਾਂ ਜਾਵਾਂਗੇ। ਸਾਡੇ ਪਿੰਡ ਸਾਰੇ ਦਾ ਸਹਿਯੋਗ ਐਮਐਲਏ ਦੇ ਨਾਲ ਹੈ, ਹੁਣ ਵੀ ਰਹੂਗਾ, ਰਵੇਗਾ ਜਿੰਨਾ ਚਿਰ ਅਸੀਂ ਬੈਠੇ ਹਾਂ।
ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਮਾਨ ਸਾਹਿਬ ਨੂੰ ਤੇ ਇਹੀ ਕਹਿਣਾ ਚਾਹਾਂਗੇ ਵੀ ਜਿਹੜੀਆਂ ਸਾਡੇ ਪਿੰਡ ਦੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਨੇ, ਜੇ ਕੋਈ ਪੈਸਾ ਦੇਵੇਗਾ ਤੇ ਤਾਂ ਅਸੀਂ ਕਰਾਂਗੇ, ਪੱਲਿਓਂ ਅਸੀਂ ਕਿੰਨਾ ਕੁ ਕਰ ਸਕਦੇ ਹਾਂ ਕਿਤੇ।
ਹਾਂਜੀ।
ਸਾਡਾ ਛੋਟਾ ਜਿਹਾ ਪਿੰਡ ਹੈ, ਆਮਦਨ ਇੰਨੀ ਹੈ ਨਹੀਂ ਥੋੜੀ ਆਮਦਨ ਹੈ।
ਜੀ।
ਇਹ ਜਿਹੜੇ ਕੰਮ ਨੇ ਤੇ ਖਰਚੇ ਤੋਂ ਬਿਨਾਂ ਨਹੀਂ ਹੁੰਦੇ, ਖਰਚਾ ਸਾਨੂੰ ਸਰਕਾਰ ਦੇਵੇਗੀ ਤੇ ਅਸੀਂ ਕਰਾਂਗੇ।
ਆਪਣੇ ਵੱਲੋਂ ਤੁਸੀਂ ਕੀ ਐਲਾਨ ਕੀਤਾ?
ਆਪਣੇ ਵੱਲੋਂ ਗੁਰੂ ਘਰ ਨੂੰ 1 ਲੱਖ ਰੁਪਏ ਦਾ ਐਲਾਨ ਕੀਤਾ, ਪੰਚਾਇਤ ਨੂੰ ਉਹਦੇ ਚ ਕੁਝ ਨਹੀਂ ਦੇਣਾ।
ਜੀ। ਸੋ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਬਲਾਕ ਹੈ ਨਾਭਾ, ਉੱਥੋਂ ਦੀ ਬੀਡੀਪੀਓ ਬਲਜੀਤ ਕੌਰ ਖਾਲਸਾ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿੱਥੇ ਇਸ ਬਲਾਕ ਨਾਭਾ ਦੇ ਅੰਦਰ ਕੰਮ ਹੈ ਜਿਹੜਾ ਇਹਨਾਂ ਨੂੰ ਸਿਹਰਾ ਜਾਂਦਾ ਹੈ ਕਿ ਦਿਨ ਰਾਤ ਇਹਨਾਂ ਨੇ ਕੰਮ ਕੀਤਾ ਹੈ, ਉੱਥੇ ਹੀ ਛੁੱਟੀਆਂ ਵਾਲੇ ਦਿਨ ਵੀ ਜਿਹੜਾ ਕੰਮ ਜਾਰੀ ਰਿਹਾ। ਸੋ ਹਲਕੇ ਦੇ ਲੋਕ ਨੇ ਜਿਹੜੇ ਮੈਡਮ ਬਲਜੀਤ ਕੌਰ ਖਾਲਸਾ ਤੋਂ ਬੜੇ ਸੰਤੁਸ਼ਟ ਨੇ। ਮੈਡਮ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਅੱਜ ਜਿੱਥੇ Ammy Virk ਦੇ ਫਾਦਰ ਆਏ ਨੇ, ਤੁਸੀਂ ਸਨਮਾਨ ਵੀ ਕੀਤਾ ਹੈ, ਉੱਥੇ ਕਿੰਨੀਆਂ ਕੁ ਸਰਬਸੰਮਤੀਆਂ ਜਿਹੜੀਆਂ ਨਾਭੇ 'ਚ ਹੋਈਆਂ ਨੇ?
ਹਾਂਜੀ। ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ। ਸਾਡਾ ਜਿਹੜਾ ਬਲਾਕ ਹੈ ਜੀ, 141 ਪੰਚਾਇਤਾਂ ਨੇ ਬਲਾਕ ਨਾਭਾ ਦੇ ਵਿੱਚ, ਤੇ ਪ੍ਰਸਿੱਧ ਗਾਇਕ ਤੇ ਹੋਣਹਾਰ Ammy Virk ਜਿਹੜੇ ਹੈਗੇ ਨੇ, ਉਹਨਾਂ ਦੇ ਪਿਤਾ ਜੀ ਸਰਦਾਰ ਕੁਲਜੀਤ ਸਿੰਘ ਵਿਰਕ ਗ੍ਰਾਮ ਪੰਚਾਇਤ ਲੋਹਾਰ ਮਾਜਰਾ ਦੇ ਸਰਬਸੰਮਤੀ ਨਾਲ Sarpanch ਚੁਣੇ ਗਏ ਨੇ ਜੀ। ਤੇ ਇਸ ਤੋਂ ਇਲਾਵਾ 30 ਦੇ ਕਰੀਬ ਜਿਹੜੀਆਂ ਹੈਗੀਆਂ ਇੱਥੇ ਸਰਬਸੰਮਤੀਆਂ ਹੋਈਆਂ ਨੇ, ਜੋ ਕਿ ਪੰਜਾਬ ਵਿੱਚੋਂ ਪਹਿਲਾ ਨੰਬਰ ਆਉਂਦਾ ਜੀ।
ਠੀਕ ਹੈ ਜੀ। ਤੇ ਜਿੱਥੇ ਇਸ ਗੱਲ ਦੀ ਤੁਹਾਨੂੰ ਵਧਾਈ ਹੈ, ਉੱਥੇ ਹੀ ਦੇਖਿਆ ਬਹੁਤ ਸਾਰੀਆਂ ਖਬਰਾਂ ਵੀ ਲੱਗੀਆਂ ਨੇ, ਦੇਰ ਰਾਤ ਤੱਕ ਤੁਸੀਂ ਬੈਠੇ ਰਹਿੰਦੇ ਸੀ ਜਾਂ ਛੁੱਟੀ ਵਾਲੇ ਦਿਨ ਵੀ ਕੰਮ ਕਰਦੇ ਰਹੇ ਹੋ?
ਹਾਂਜੀ, ਇਨਸਾਨੀਅਤ ਨਾਤੇ ਮੇਰਾ ਫਰਜ਼ ਬਣਦਾ ਸੀ ਜੀ। ਮੈਂ ਵੀ ਇੱਕ ਸ਼ਹੀਦ Sarpanch ਦੀ ਧੀ ਹਾਂ। ਮੈਨੂੰ ਪੰਚਾਇਤਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਜੀ ਪਤਾ ਨੇ, ਤੇ ਇਸ ਕਰਕੇ ਮੈਂ ਦਿਨ ਰਾਤ ਮਤਲਬ ਸੰਗਤਾਂ ਪੰਚਾਇਤਾਂ ਪਿੱਛੇ, ਮੈਂ ਉਮੀਦਵਾਰਾਂ ਪਿੱਛੇ ਮਿਹਨਤ ਕੀਤੀ ਆ।
ਤੇ ਮੇਰੇ ਇਹ ਕੋਈ ਚਾਚਾ, ਕੋਈ ਤਾਇਆ, ਕੋਈ ਭਰਾ, ਕੋਈ ਭੈਣ, ਤੇ ਇਸ ਕਰਕੇ ਮਿਹਨਤ ਕੀਤੀ ਹੈ। ਇਸ ਤੋਂ ਇਲਾਵਾ ਜੀ ਮੈਂ ਤੇ ਮੇਰੇ ਵੱਡੇ ਭਰਾ ਸਰਦਾਰ ਸੁਰਿੰਦਰ ਸਿੰਘ ਢਿੱਲੋਂ, ਜੋ ਕਿ ADC RD Muktsar Sahib ਤਾਇਨਾਤ ਨੇ, ਅਸੀਂ ਦੋਵੇਂ ਭੈਣ ਭਰਾਵਾਂ ਨੇ ਚੋਣਾਂ ਦੇ ਸ਼ੁਰੂ 'ਚ ਇੱਕ ਐਲਾਨ ਕੀਤਾ ਸੀ ਵੀ ਜੇਕਰ ਮੇਰੇ ਪਿੰਡ ਢਿਲਵਾਂ ਵਿਖੇ ਸਰਬਸੰਮਤੀ ਹੁੰਦੀ ਹੈ ਤਾਂ ਮੇਰੇ ਸ਼ਹੀਦ ਪਿਤਾ ਜੀ Sarpanch ਸਰਦਾਰ ਜਸਵੰਤ ਸਿੰਘ ਢਿੱਲੋਂ ਅਤੇ ਮੇਰੇ ਵੱਡੇ ਭੈਣ ਸ਼ਹੀਦ ਬੀਬੀ ਗੁਰਮੀਤ ਕੌਰ ਢਿੱਲੋਂ ਦੀ ਯਾਦ ਵਿੱਚ ਅਸੀਂ 5 ਲੱਖ ਰੁਪਏ ਆਪਣੀ ਕਿਰਤ ਕਮਾਈ ਵਿੱਚੋਂ ਦੇਵਾਂਗੇ। ਤੇ ਉਸ ਐਲਾਨ ਦਾ ਇੰਨਾ ਪ੍ਰਭਾਵ ਪਿਆ ਜੀ ਪੂਰੇ ਪੰਜਾਬ 'ਚ, ਤਾਂ ਬਲਾਕ ਨਾਭਾ ਦੇ ਵਿੱਚ 30 ਸਰਬਸੰਮਤੀਆਂ ਹੋ ਗਈਆਂ ਜੀ, ਜੋ ਕਿ ਅੰਕੜਾ ਪਹਿਲੇ ਨੰਬਰ ਤੇ ਆਉਂਦਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ Rozana Spokesman ਨਾਲ ਜਿਹੜੀ ਗੱਲ ਕੀਤੀ ਔਰ ਤੁਹਾਨੂੰ ਵਧਾਈ ਵੀ।
ਬਹੁਤ ਧੰਨਵਾਦ ਜੀ।
ਸੋ ਇਹ ਸੀਗੇ Ammy Virk ਦੇ ਫਾਦਰ ਤੇ ਉਹਨਾਂ ਦੀ ਪੰਚਾਇਤ ਵੀਡੀਪੀਓ ਨਾਭਾ, ਜਿਨ੍ਹਾਂ ਨੇ ਮਿਸਾਲ ਕਾਇਮ ਕੀਤੀ ਹੈ, ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ ਉਹਨਾਂ ਤੇ। ਤੇ ਵੀਡੀਪੀਓ ਨਾਭਾ ਨੇ ਵੀ ਵਿਸ਼ਵਾਸ ਦਿਵਾਇਆ ਕਿ ਜਿੱਥੇ ਪਿੰਡ ਲੋਹਾਰ ਮਾਜਰਾ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਉਹ ਵਿਕਾਸ ਦੇ ਕੰਮ ਕਰਵਾਏ ਜਾਣਗੇ, ਉੱਥੇ ਹੀ ਵਿਧਾਨ ਸਭਾ ਹਲਕਾ ਨਾਭਾ ਦੇ ਅੰਦਰ ਕਿਸੇ ਵੀ ਕਿਸਮ ਦੀ ਜਿਹੜੀ ਲੋਕਾਂ ਨੂੰ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਤੁਸੀਂ ਦੇਖਦੇ ਹੋ Rozana Spokesman, ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ, ਧੰਨਵਾਦ।